ਪੰਜਾਬੀ ਦੀ ਇੱਕ ਕਹਾਵਤ ਹੈ, "ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।" ਤਸਵੀਰਾਂ ਦੇ ਵਿੱਚ ਜੋ ਇਨਸਾਨ ਤੁਸੀਂ ਗਹਿਰੇ ਪਾਣੀ ਵਿੱਚ, ਸਮੁੰਦਰ ਵਿੱਚ ਰੁੜਦਾ ਜਾ ਰਿਹਾ ਦੇਖ ਰਹੇ ਹੋ, ਇਸ ਇਨਸਾਨ ਦੇ ਨਾਲ ਵੀ ਕੁਝ ਅਜਿਹਾ ਹੀ ਵਾਪਰਿਆ ਹੈ। ਇਹ ਇਨਸਾਨ ਜਿਹੜਾ ਡੂੰਘੇ ਤੇ ਗਹਿਰੇ ਸਮੁੰਦਰ ਦੇ ਵਿੱਚ ਰੁੜਦਾ ਜਾ ਰਿਹਾ ਹੈ, ਤਕਰੀਬਨ ਇਹ 600 ਕਿਲੋਮੀਟਰ ਤੇ 5 ਦਿਨ ਲਗਾਤਾਰ ਸਮੁੰਦਰ ਦੇ ਵਿੱਚ ਤੈਰਦਾ ਰਿਹਾ ਆ ਆਪਣੀ ਜਾਨ ਨੂੰ ਬਚਾਉਣ ਦੀ ਖਾਤਰ। ਬਿਨਾਂ ਕੁਝ ਖਾਧੇ ਪੀਤੇ ਸਿਰਫ ਇੱਕ ਮੀਂਹ ਦੇ ਪਾਣੀ ਦੇ ਉੱਤੇ ਇਸਨੇ ਗੁਜ਼ਾਰਾ ਕੀਤਾ ਆ।
Okay, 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 okay.
ਕੁਝ 15 ਕੁ ਸਾਥੀਆਂ ਦੇ ਨਾਲ ਵੱਡੀ ਕਿਸ਼ਤੀ ਵਿੱਚ ਸਮੁੰਦਰ ਵਿੱਚ ਜਾਂਦਾ ਹੈ ਮੱਛੀਆਂ ਫੜਨ ਵਾਸਤੇ, ਪਰ ਇਹਨਾਂ ਦੀ ਕਿਸ਼ਤੀ ਜਿਹੜੀ ਆ ਉਹ ਸਮੁੰਦਰ ਵਿੱਚ ਇੱਕ ਤੂਫਾਨ ਦੀ ਲਪੇਟ ਵਿੱਚ ਆ ਜਾਂਦੀ ਹੈ ਤੇ ਸਮੁੰਦਰੀ ਤੂਫਾਨ ਦੇ ਅੱਗੇ ਕਿਸ਼ਤੀ ਕਿੱਥੇ ਟਿਕਦੀ ਹੈ। ਪਰ ਇਸ ਬੰਦੇ ਦੀ ਹਿੰਮਤ ਤੇ ਇਹਦੇ ਹੌਸਲੇ ਦੀ ਦਾਦ ਦੇਣੀ ਬਣਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ, ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ। ਇਹ ਇਨਸਾਨ ਜੋ ਕਿ ਇੱਕ ਭਾਰਤੀ ਮਛੇਰਾ ਹੈ, ਇਹਦਾ ਨਾਮ ਹੈ ਰਬਿੰਦਰਨਾਥ, ਬਹੁਤ ਜ਼ਿਆਦਾ ਚਰਚਾ ਦੇ ਵਿੱਚ ਪਾਇਆ ਜਾ ਰਿਹਾ ਹੈ। ਪੂਰੀ ਦੁਨੀਆ ਦੇ ਵਿੱਚ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਬਹੁਤ ਹੀ ਇੰਸਪੀਰੇਸ਼ਨਲ ਵੀਡੀਓ ਹੋਵੇਗੀ ਤੁਹਾਡੇ ਵਾਸਤੇ, ਇਸ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਅਸਲ ਦੇ ਵਿੱਚ ਰਬਿੰਦਰਨਾਥ ਇੱਕ ਭਾਰਤੀ ਮਛੇਰਾ ਆ, ਜਿਹੜਾ ਕਿ ਬੰਗਾਲ ਦੀ ਖਾੜੀ ਵਿੱਚ ਆਪਣੇ ਕੁਝ 15 ਕੁ ਸਾਥੀਆਂ ਦੇ ਨਾਲ ਵੱਡੀ ਕਿਸ਼ਤੀ ਵਿੱਚ ਸਮੁੰਦਰ ਵਿੱਚ ਜਾਂਦਾ ਹੈ ਮੱਛੀਆਂ ਫੜਨ ਵਾਸਤੇ, ਪਰ ਇਹਨਾਂ ਦੀ ਕਿਸ਼ਤੀ ਜਿਹੜੀ ਆ ਉਹ ਸਮੁੰਦਰ ਵਿੱਚ ਇੱਕ ਤੂਫਾਨ ਦੀ ਲਪੇਟ ਵਿੱਚ ਆ ਜਾਂਦੀ ਹੈ ਤੇ ਸਮੁੰਦਰੀ ਤੂਫਾਨ ਦੇ ਅੱਗੇ ਕਿਸ਼ਤੀ ਕਿੱਥੇ ਟਿਕਦੀ ਹੈ। ਉਹ ਕਿਸ਼ਤੀ ਸਾਰੀ ਪਲਟ ਜਾਂਦੀ ਹੈ ਸਮੁੰਦਰ ਦੇ ਵਿੱਚ ਤੇ ਇਹਨਾਂ ਦੇ ਸਾਰੇ ਸਾਥੀ ਜਿਹੜੇ ਆ ਉਹ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਰੁੜ ਜਾਂਦੇ ਆ। ਰਬਿੰਦਰਨਾਥ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਹੈ ਜਿਹੜਾ ਕਿ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਰੁੜ ਜਾਂਦਾ ਹੈ, ਗਹਿਰੇ ਡੂੰਘੇ ਸਮੁੰਦਰ ਵਿੱਚ ਪਹੁੰਚ ਜਾਂਦਾ ਹੈ। ਪਰ ਰਬਿੰਦਰਨਾਥ ਦਾ ਕਹਿਣਾ ਹੈ ਕਿ ਉਸਨੇ ਹੌਸਲਾ ਨਹੀਂ ਸੀ ਛੱਡਿਆ, ਉਹ ਸਮੁੰਦਰ ਦੇ ਇਸ ਗਹਿਰੇ ਪਾਣੀ ਤੋਂ ਨਹੀਂ ਸੀ ਡਰਿਆ, ਕਿਉਂਕਿ ਮਛੇਰਾ ਹੋਣ ਦਾ ਕਰਕੇ ਉਸ ਨੂੰ ਤੈਰਨਾ ਆਉਂਦਾ ਸੀ। ਉਹ ਤੈਰਦਾ ਰਿਹਾ ਤੇ ਨਾਲ ਦੀ ਨਾਲ ਸਮੁੰਦਰ ਦੇ ਵਿੱਚ ਤੈਰਨ ਵਾਸਤੇ ਹਿੰਮਤ ਦੀ ਲੋੜ ਬਹੁਤ ਹੁੰਦੀ ਹੈ। ਉਹ ਤੈਰਦਾ ਰਿਹਾ, ਤੈਰਦਾ ਰਿਹਾ, ਕੁਝ ਘੰਟਿਆਂ ਵਾਸਤੇ ਨਹੀਂ, ਇੱਕ ਦੋ ਦਿਨਾਂ ਵਾਸਤੇ ਨਹੀਂ, ਲਗਾਤਾਰ 5 ਦਿਨ ਉਹ ਤੈਰਦਾ ਹੀ ਰਿਹਾ। ਰਬਿੰਦਰਨਾਥ ਦਾ ਕਹਿਣਾ ਹੈ ਕਿ ਸਮੁੰਦਰ ਦੇ ਵਿੱਚ ਉਸ ਨੂੰ ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਸੀ ਦਿੰਦਾ, ਉੱਪਰ ਅਸਮਾਨ ਸੀ ਤੇ ਹੇਠਾਂ ਸਿਰਫ ਪਾਣੀ।
ਉਸਨੇ ਹਿੰਮਤ ਨਹੀਂ ਛੱਡੀ, ਉਹ ਤੈਰਦਾ ਹੀ ਰਿਹਾ। ਤੇ ਖਾਣ ਪੀਣ ਵਾਸਤੇ ਵੀ ਸਮੁੰਦਰ ਦੇ ਵਿੱਚ ਉਸ ਨੂੰ ਕੀ ਮਿਲਣਾ ਸੀ, ਜਿੱਥੇ ਸਿਰਫ ਉਹ ਆਪਣੀ ਜਾਨ ਬਚਾਉਣ ਦੇ ਵਾਸਤੇ ਹੀ ਜੂਝ ਰਿਹਾ ਸੀ। ਜਦੋਂ ਮੀਂਹ ਪੈਂਦਾ ਸੀ ਤਾਂ ਮੀਂਹ ਦੇ ਪਾਣੀ ਦੇ ਨਾਲ ਉਹ ਆਪਣੀ ਪਿਆਸ ਬੁਝਾਉਂਦਾ ਸੀ ਤੇ ਭੁੱਖ ਮਿਟਾਉਂਦਾ ਸੀ। ਗਹਿਰੇ ਸਮੁੰਦਰ ਵਿੱਚ, ਠੰਡੇ ਪਾਣੀ ਵਿੱਚ ਹੋਰ ਵੀ ਬਹੁਤ ਹਨੇਰੀਆਂ ਤੂਫਾਨ ਝੱਖੜ ਆਏ ਹੋਣਗੇ, ਮੀਂਹ ਆਇਆ ਹੋਵੇਗਾ, ਪਰ ਰਬਿੰਦਰਨਾਥ ਤੈਰਦਾ ਹੀ ਰਿਹਾ। ਲਗਾਤਾਰ 5 ਦਿਨ 600 ਕਿਲੋਮੀਟਰ ਤੈਰ ਕੇ ਉਹ ਬੰਗਲਾਦੇਸ਼, ਭਾਰਤ ਦਾ ਗੁਆਂਢੀ ਦੇਸ਼ ਬੰਗਲਾਦੇਸ਼ ਵਿੱਚ ਪਹੁੰਚਦਾ ਹੈ ਨਾ ਜਦੋਂ, ਤਾਂ ਉੱਥੇ ਇੱਕ ਜਿਹੜਾ ਸਮੁੰਦਰੀ ਜਹਾਜ਼ ਹੈ, ਸਮੁੰਦਰੀ ਜਹਾਜ਼ ਦੇ ਕਪਤਾਨ ਦੀ ਨਜ਼ਰ ਰਬਿੰਦਰਨਾਥ ਦੇ ਉੱਤੇ ਪੈਂਦੀ ਹੈ ਤੇ ਉਹ ਜਹਾਜ਼ ਨੂੰ ਇਹਦੇ ਰਬਿੰਦਰਨਾਥ ਵੱਲ ਮੋੜਦਾ ਆ। ਇੱਕ ਜਿਹੜੀ ਲਾਈਫ ਜੈਕਟ ਆ, ਟਿਊਬ ਆ, ਉਹ ਰਬਿੰਦਰਨਾਥ ਦੇ ਵੱਲ ਉਹਨਾਂ ਵੱਲੋਂ ਸਿੱਟੀ ਜਾਂਦੀ ਹੈ। ਪਰ ਰਬਿੰਦਰਨਾਥ 5 ਦਿਨ ਲਗਾਤਾਰ ਤੈਰਦਾ ਆ, ਕੁਝ ਖਾਧਾ ਪੀਤਾ ਨਹੀਂ ਹੈ ਤੇ ਕਮਜ਼ੋਰ ਬਹੁਤ ਜ਼ਿਆਦਾ ਉਹਦਾ ਸਰੀਰ ਹੋ ਜਾਂਦਾ ਹੈ। ਉਹਦੇ ਕੋਲੋਂ ਉਹ ਜਿਹੜੀ ਜੈਕਟ ਆ ਉਹ ਨਹੀਂ ਫੜ ਹੁੰਦੀ, ਜੈਕਟ ਜਿਹੜੀ ਆ ਉਹ ਛੁੱਟ ਜਾਂਦੀ ਹੈ। ਪਰ ਜਿਹੜਾ ਸਮੁੰਦਰੀ ਜਹਾਜ਼ ਦਾ ਕੈਪਟਨ ਸੀਗਾ, ਉਸਨੇ ਵੀ ਇਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ। ਜਦੋਂ ਜੈਕਟ ਨਹੀਂ ਫੜਦਾ ਰਬਿੰਦਰਨਾਥ, ਤਾਂ ਇਹ ਕਪਤਾਨ ਦੀਆਂ ਅੱਖਾਂ ਤੋਂ ਓਹਲੇ ਹੋ ਜਾਂਦਾ ਹੈ, ਪਾਣੀ ਦੇ ਵਿੱਚ ਹੇਠਾਂ ਚਲਿਆ ਜਾਂਦਾ ਹੈ। ਇਸ ਨੂੰ ਲੱਭ ਕੇ ਦੁਬਾਰਾ ਤੋਂ ਇਹਦੇ ਵੱਲ ਉਹ ਜਿਹੜੀ ਟਿਊਬ ਆ ਉਹ ਸੁੱਟੀ ਜਾਂਦੀ ਹੈ। ਆਖਿਰਕਾਰ ਰਬਿੰਦਰਨਾਥ ਜਿਹੜੀ ਆਪਣੀ ਜ਼ਿੰਦਗੀ ਦੀ ਜੰਗ ਆ ਉਸ ਨੂੰ ਜਿੱਤਣ ਦੇ ਕਿਨਾਰੇ ਪਹੁੰਚ ਜਾਂਦਾ ਹੈ। ਉਹ ਟਿਊਬ ਨੂੰ ਫੜ ਲੈਂਦਾ ਆ ਤੇ ਟਿਊਬ ਨੂੰ ਫੜਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਵੀਡੀਓ ਹੈ ਉਦੋਂ ਹੀ ਸਮੁੰਦਰੀ ਜਹਾਜ਼ ਦੇ ਕਿਸੇ ਮਲਾਹ ਦੇ ਵੱਲੋਂ ਬਣਾਈ ਗਈ ਹੈ। ਇਹਨਾਂ ਦੇ ਵਿੱਚ ਕਿੰਨੀ ਖੁਸ਼ੀ ਪਾਈ ਜਾ ਰਹੀ ਹੈ। ਤੇ ਉਸ ਨੂੰ ਫੜਨ ਤੋਂ ਬਾਅਦ ਇੱਕ ਖਾਸ ਇੱਕ ਕ੍ਰੇਨ ਹੈਗੀ ਹੈ ਜਾਂ ਇੱਕ ਝੂਲੇ ਟਾਈਪ ਇੱਕ ਕ੍ਰੇਨ ਬਣੀ ਹੋਈ ਹੈ, ਉਹਦੇ ਜ਼ਰੀਏ ਰਬਿੰਦਰਨਾਥ ਨੂੰ ਸਮੁੰਦਰ ਦੇ ਵਿੱਚੋਂ ਚੱਕ ਕੇ ਉਸ ਜਹਾਜ਼ ਦੇ ਵਿੱਚ ਲਿਆਂਦਾ ਜਾਂਦਾ ਹੈ। ਫਿਰ ਇਸ ਨੂੰ ਉੱਥੇ ਹੀ ਕਿਸੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਕੇ ਇਹਦਾ ਇਲਾਜ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਵਿੱਚ ਇਸ ਨੂੰ ਵਾਪਸ ਭਾਰਤ ਵੀ ਭੇਜ ਦਿੱਤਾ ਜਾਂਦਾ ਹੈ। ਰਬਿੰਦਰਨਾਥ ਦਾ ਇੱਥੇ ਕਹਿਣਾ ਹੈ ਕਿ ਉਹਦੇ ਨਾਲ ਉਹਦੇ ਦੋ ਸਾਥੀ ਹੋਰ ਵੀ ਸੀ ਜਿਹੜੇ ਸਮੁੰਦਰ ਦੇ ਵਿੱਚ ਉਸ ਦੇ ਨਾਲ ਆਪਣੀ ਜਾਨ ਬਚਾਉਣ ਵਾਸਤੇ ਜੂਝ ਰਹੇ ਸੀ। ਉਹਨਾਂ ਦੇ ਵਿੱਚੋਂ ਇੱਕ ਇਹਦਾ ਸਾਥੀ ਪਿਛਲੀ ਰਾਤ ਨੂੰ ਹੀ ਡੁੱਬ ਜਾਂਦਾ ਆ, ਮਰ ਜਾਂਦਾ ਹੈ ਤੇ ਦੂਸਰਾ ਜਿਹੜਾ ਸਾਥੀ ਹੈ ਉਹ ਬਚਾਅ ਜਹਾਜ਼ ਦੇ ਆਉਣ ਤੋਂ 1.5 ਕੁ ਘੰਟਾ ਪਹਿਲਾਂ ਹੀ ਮਰਦਾ ਹੈ। ਪਰ ਰਬਿੰਦਰਨਾਥ ਦੀ ਹਿੰਮਤ ਨੂੰ, ਹੌਸਲੇ ਨੂੰ ਦਾਦ ਦੇਣੀ ਬਣਦੀ ਹੈ ਕਿ 5 ਦਿਨ, ਵੱਡੇ ਵੱਡੇ ਤੈਰਾਕ ਵੀ ਜਿੱਥੇ ਹਿੰਮਤ ਹਾਰ ਜਾਂਦੇ ਆ, ਕੋਈ ਲਾਈਫ ਜੈਕਟਾਂ ਦੀ ਵਰਤੋਂ ਕਰਦੇ ਆ ਤੇ ਬਹੁਤ ਸਾਰੇ ਉਹਨਾਂ ਦੇ ਕੋਲ ਉਹਨਾਂ ਦਾ ਬੈਕਅਪ ਹੁੰਦਾ ਹੈ ਜਦੋਂ ਉਹ ਤੈਰਾਕੀ ਵਾਸਤੇ ਜਾਂਦੇ ਨੇ, ਪਰ ਰਬਿੰਦਰਨਾਥ ਡੂੰਘੇ ਸਮੁੰਦਰ ਦੇ ਵਿੱਚ ਬਿਨਾਂ ਕਿਸੇ ਉਪਕਰਨ ਦੇ, ਬਿਨਾਂ ਕਿਸੇ ਵੀ ਸਾਧਨ ਦੇ 5 ਦਿਨ ਲਗਾਤਾਰ ਤੈਰਿਆ ਆ ਤੇ ਇਹਦੀ ਹਿੰਮਤ ਨੂੰ ਦਾਦ ਦੇਣੀ ਜ਼ਰੂਰ ਬਣਦੀ ਹੈ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ? ਕੀ ਰਬਿੰਦਰਨਾਥ ਬਾਰੇ ਕਹਿਣਾ ਚਾਹੋਗੇ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।